ਟੌਪ ਦੀਆਂ ਦਿਖਾ ਦਾਂਗੇ ਅੱਜ, ਨਾਲੇ ਮੱਝਾਂ ਦਿਖਾ ਦਾਂਗੇ। ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਆਹ ਦੇਖੋ, ਇਹੀ ਜਾਂਦੇ ਨੇ ਦੋਸਤੋ ਪੱਚੀ ਤੀਹ ਲੀਟਰ।
ਆ ਟੈਡੀ ਹੈਗਾ ਆਪਣੇ ਨਾਲ ਲਵਾ ਇਹਦਾ ਬਾਈ ਰੇਟ ਬਹੁਤ।
ਬਹੁਤ ਬੜਾ ਆਰਡਰ। ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਜਿਹੜੇ ਬਾਈ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, YouTube channel ਨੂੰ ਕਰ ਲਓ ਸਬਸਕ੍ਰਾਈਬ, ਤੇ ਜਿਹੜੇ ਬਾਈ ਵੀਡੀਓ Facebook ਤੇ ਦੇਖ ਰਹੇ ਨੇ, ਉਹ Facebook page ਨੂੰ ਕਰ ਲਓ ਫੋਲੋ। ਦੋਸਤੋ, ਅੱਜ ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਪ੍ਰਦੀਪ ਬਾਈ ਦੇ ਘਰੋਂ ਚੌਦਾਂ ਤੋਂ ਪੰਦਰਾਂ ਮੱਝਾਂ ਦਿਖਾ ਦਾਂਗੇ ਤੇ ਦਸ ਤੋਂ ਪੰਦਰਾਂ ਗਾਵਾਂ ਦਿਖਾ ਦਾਂਗੇ। ਤਰੀਕ ਹੈਗੀ ਅੱਜ ਇਕੱਤੀ ਤੇ ਪੰਜਵਾਂ ਮਹੀਨਾ। ਸੂਈਆਂ ਸਵਾਈਆਂ ਮੱਝਾਂ ਨੇ, ਬੂਰੀ ਦਾ ਨਗੀਨਾ ਦੇਖ ਸਕਦੇ ਹੋ, ਹੋਰ ਵੀ ਖੜੀਆਂ ਨੇ। ਬਾਕੀ ਬਾਈ ਨਾਲ ਗੱਲ ਕਰਾ ਦਿੰਦੇ ਆਗੇ। ਸਤਿ ਸ੍ਰੀ ਅਕਾਲ ਜੀ, ਹੋਰ ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਬਾਈ।
ਹਾਲ ਚਾਲ ਠੀਕ ਨੇ?
ਵਧੀਆ ਬਾਈ, ਵਧੀਆ ਬਾਈ, ਵਧੀਆ।
ਤੇ ਆਹ ਮੱਝ ਦਾ ਕੀ ਰਿਕਾਰਡ ਆ ਜੀ?
ਇਹ ਬਾਈ ਦੂਜਾ ਸੂਆ ਦਾ, ਸੂਈ ਹੋਈ ਆ, ਪੰਦਰਾਂ ਸੋਲਾਂ ਲੀਟਰ ਦੁੱਧ ਹੁਣ ਤਿਆਰ ਆ।
ਹਾਂਜੀ ਹਾਂਜੀ, ਠੀਕ ਆ ਜੀ।
ਤੇ ਵਾਲਾ ਕਰਮ ਵਾਲੀ ਘੱਟੋ ਘੱਟ ਅਠਾਰਾਂ ਉੱਨੀ ਕਿਲੋ ਬਾਈ ਦੁੱਧ ਖੁੱਲਾ ਦੇ ਦੂ।
ਹੁਣ ਖਾਲੀ ਹੈਗੀ।
ਹੁਣ ਬਾਈ ਚੋਈਆਂ ਨੇ ਸਾਰੀਆਂ, ਹੁਣ ਤੈਨੂੰ ਪਤਾ ਇਹ ਇਹ ਬੂਰੀ ਬਾਈ ਗੱਭਣ ਆ ਗਈ, ਗੱਭਣ ਆ ਗਈ ਹੈ।
ਠੀਕ ਹੈ। ਆ ਬੂਰੀ ਦੱਸੋ ਜੀ, ਬੂਰੀ ਲੈਣੀ ਕਿਸੇ ਬਾਈ ਨੇ। ਠੀਕ ਹੈ ਜੀ।
ਬਾਈ ਗਿਆ ਹੋਇਆ ਅੱਜ ਬੜਾ ਪੈਸਾ ਪੂਸਾ ਲੈਣ, ਤੇ ਤੈਨੂੰ ਪਤਾ ਹੁੰਦਾ ਬਾਈ ਨੂੰ ਰੇਟ ਦੇਖ, ਬਾਈ ਨੂੰ ਪਤਾ ਨਹੀਂ ਉਹ।
ਹਾਂਜੀ, ਰੇਟ ਫੋਨ ਤੇ ਹੋ ਜਾਣ ਕਿ ਇੱਕ ਵਾਰ ਹੁਣ ਚੀਜ਼ ਦਿਖਾ ਦੇਣਾ ਵੀ ਕੁਆਲਿਟੀ।
ਹਾਂ, ਰੇਟ ਬਾਈ ਬਾਈ ਨਾਲ ਕਰ।
ਆਹ ਦੇਖੋ, ਇਹ ਪਹਿਲਣ ਆ ਨਾ ਬਾਈ?
ਹਾਂ, ਕੁਆਲਿਟੀ ਦਿਖਾ ਸਕਦਾ, ਰੇਟ ਬਾਈ ਨਾਲ।
ਪਹਿਲਣ ਆ ਇਹ।
ਬਹੁਤ ਜ਼ਿਆਦਾ ਬਾਈ ਚੰਗੀ ਜੀ ਯਾਰ ਬਾਈ।
ਦੇਖੋ,
ਐਚ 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 ਐਫ ਗਾਂ ਵੀ ਨਹੀਂ ਹੁੰਦੀ ਬਾਈ ਜਿੰਨੀ ਇਹ ਠੰਡੀ ਆ। ਲੈ
ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਹਰਿਆਣੇ ਦੀਆਂ ਨੇ ਸਾਰੀਆਂ ਬਾਈ ਲੋਏ।
ਹਰਿਆਣੇ ਦੇ ਪੈਸੇ ਨੇ ਬਾਈ, ਆਪਣੇ ਵਾਲੀ ਮੈਂ ਬਾਈ ਕਿੱਥੇ ਹੱਥ ਲਵਾਉਂਦੀ ਆ ਥੱਲੇ।
ਬੂਰੀ ਲੈਣੀ ਆ ਕਿਸੇ ਬਾਈ ਨੇ, ਬੂਰੀ ਵੀ ਨਗੀਨਾ ਹੀ ਆ, ਆਪਣੇ ਵਾਲੀ ਨਹੀਂ ਲਵਾਉਂਦੀ ਬਾਈ।
ਹਾਂ, ਆ ਬਾਈ ਮੈਂ ਸੂਈ ਹੋਈ ਆ, ਚੌਦਾਂ ਪੰਦਰਾਂ ਲੀਟਰ ਦੁੱਧ ਇਹ ਥੱਲੇ ਖੁੱਲਾ ਤਿਆਰ ਆ।
ਹਾਂਜੀ ਹਾਂਜੀ,
ਠੀਕ ਆ, ਇਹਦਾ ਵੀ ਰਿਕਾਰਡ ਬਹੁਤ ਸੋਹਣਾ ਰਿਕਾਰਡ ਆ।
ਠੀਕ ਆ ਜੀ।
ਆ ਆ ਗਈ ਝੋਟੀ, ਇਹਦਾ ਇਹ ਵੀ ਸੂਈ ਹੋਈ ਆ।
ਹਾਂਜੀ, ਸਾਰੇ ਸੂਈਆਂ ਸਵਾਈਆਂ ਮਿਲਣਗੀਆਂ ਦੇਖੋ।
ਪੂਸ ਪੂਸ ਦੇਖ ਬਾਈ ਇਹਦੀ ਤੁਸੀਂ, ਥੱਲੇ ਲੱਗਦੀ ਹੈ, ਇਹ ਵੀ ਕੱਟੀ ਆ।
ਹਾਂ,
ਲੈ
ਬਹੁਤ ਚੰਗੀਆਂ ਮੱਝਾਂ ਨੇ ਬਾਈ ਲੋਏ।
ਹੈ, ਹਾਂ, ਇਹਦੇ ਦੁੱਧ ਦੇ ਬਾਈ ਦਾ ਰਿਕਾਰਡ ਪਿੱਛੋਂ ਉੱਨੀ ਕਿਲੋ ਦਾ ਰਿਕਾਰਡ ਆ ਪਿਛਲੇ ਸੂਏ ਦੇ।
ਉੱਨੀ ਕਿਲੋ ਦੇ ਦੂਗਾ। ਨਾੜਾ ਨੂੜਾ ਬਹੁਤ ਨੇ ਬਾਕੀ ਲੇਵੇ ਤੇ।
ਹਾਂ, ਬਾਕੀ ਬਾਈ ਅਗਲੇ ਦੀ ਖਰਾਬ ਤੇ ਆ ਦੇਖ, ਗਰੰਟੀ ਆਪਾਂ ਕਿਲੋ ਦੀ ਲੈਂਦੇ।
ਹਾਂਜੀ,
ਤੇ ਆਹ ਦੁੱਧ ਦੇ ਦੂ ਕਰਮ ਵਾਲੀ ਇੱਕੀ ਤੋਂ ਬਾਈ ਲੀਟਰ।
ਇੱਕੀ ਤੋਂ ਬਾਈ ਕਿਲੋ।
ਹੂੰ, ਬਹੁਤ ਚੰਗਾ ਰਿਕਾਰਡ ਆ ਬਾਈ ਇਹ ਵੀ, ਬਹੁਤ ਜ਼ਿਆਦਾ ਵੱਡੀ ਮੈਂ ਬਾਈ।
ਵੱਡੀ ਬੁੱਢੀ ਬਹੁਤ ਆ, ਲੇਵਾ ਦੇਖੋ।
ਹਾਂ ਥੋੜਾ ਐਡਾ ਖਾਲੀ ਆ ਭਰਾ ਮੇਰੇ, ਤੂੰ ਐ ਨਾਲ ਜਦੋਂ ਭਰੀ ਹੁੰਦੀ ਆ ਬਾਈ, ਹਜੇ ਹੁਣੀ ਦੇਖ ਲੈ ਬਾਈ ਕਿੰਨੀ ਉਹ ਆ, ਉਹ ਭਰੀ ਹੋਊ ਤਾਂ ਕੀ ਕੁਛ ਕਰੂਗੀ ਹੈ।
ਬਾਕੀ ਨਾਲੇ ਹਾਂ, ਬਹੁਤ ਸੋਹਣੀ ਬਣਨਾ।
ਆਹ ਝੋਟੀ ਆ ਬਈ, ਸਿੰਘ ਸਾਨੂੰ ਬਹੁਤ ਜ਼ਿਆਦਾ। ਇਹ ਥੱਲੇ ਵੀ ਚੌਦਾਂ ਪੰਦਰਾਂ ਦੁੱਧ ਬਈ ਤਿਆਰ ਆ, ਤਿੰਨ ਚਾਰ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ,
ਬਾਕੀ ਆਪਾਂ ਕੋਲ ਮੈਸਾਂ ਨੇ ਸਾਰੀਆਂ ਨੂੰ ਦੋ ਤਿੰਨ ਦੋ ਤਿੰਨ ਨਹੀਂ ਹੋਏ ਨੇ, ਵੱਧ ਦਿਨ ਹੋਏ।
ਠੀਕ ਹੈ। ਦੇਖੋ, ਕੱਦ ਕਾਠ ਬਹੁਤ ਵੱਡਾ।
ਜਿੰਨੀ ਆਪਣੀ ਤਿਆਰ ਵਾਲੀ ਬਈ ਮੈਸਾਂ ਸਾਰੇ ਸਾਲ ਦਾ ਦੁੱਧ ਪੂਰਾ ਕਰਦੇ ਆ, ਉਹਨੇ ਜੇ ਐ ਲਾ ਲਵੇ ਉਹਨੇ ਤੇ ਤਿਆਰ ਨੇ।
ਹਾਂਜੀ, ਠੀਕ ਹੈ ਜੀ,
ਆਹ ਬੈਠੀ ਆ ਕਰਮ ਵਾਲੀ, ਇਹ ਗੱਭਣਾ ਨੇ ਬਈ ਹੈ।
ਠੀਕ ਹੈ ਜੀ। ਇਹ ਗੱਭਣਾਂ ਨੇ ਤਿੰਨੇ ਬਈ?
ਹਾਂ, ਇਹ ਬਈ ਗੱਭਣਾ ਨੇ ਤਿੰਨੇ ਛੋਟੀਆਂ ਤਾਂ ਬਾਈ ਦੇਖ
ਇਹ ਤਿੰਨੇ ਸੂਣ ਵਾਲੀਆਂ ਨੇ। ਵੱਡੀਆਂ ਬੁੱਢੀਆਂ ਬਹੁਤ ਨੇ, ਜਿਵੇਂ ਚੰਗੀਆਂ ਫੁੱਲ ਨੇ। ਆਹ ਦੇਖੋ ਕੀ ਜੁਗਾੜ ਲੱਗਾ ਹੋਇਆ ਕਰਮ ਵਾਲੀ ਨੂੰ।
ਆ ਕਰਮ ਵਾਲੀ ਯਾਰ ਬਾਈ ਆਰਾਮ ਨਾਲ ਵੱਧ ਪਾਉਂਦੀ ਫੇਰ ਇਹ ਤਾਂ ਪਰ ਇਹਨੂੰ ਬਾਈ ਗਿਆ
ਦੁੱਧ ਅਠਾਰਾਂ ਕਿਲੋ ਦਾ ਆਰਾਮ ਦਾ ਜਾਂ ਪੋਲੇ ਤੇ ਨਾ ਪਾ ਦੂ। ਬਾਕੀ ਸਾਰੇ ਬਾਈ ਆਪਣੇ ਨਾਲੋਂ ਵੱਧ ਸਿਆਣੇ ਨੇ, ਸਮਝਦਾਰ ਨੇ। ਜਿਹੜੇ ਬਾਈ ਨੂੰ ਪਰਖਾ ਉਹ ਤਾਂ ਦੱਸ ਹੀ ਦਊਗਾ।
ਬੋਲੀ ਚੰਗੀ ਬਾਈ ਆ ਪੂਰੀ ਆ ਗਈ ਆ, ਅਰੇ ਕੱਚੀ ਬਾਈ ਆ ਬਾਈ ਇਹ ਆ ਕਰਮ ਵਾਲੀ ਦਾ।
ਚੀਜ਼ ਦੇਖਣ ਸਿਰ ਤੇ ਬੋਲ ਕਰੇਟੜ ਆ ਗਈ ਆ। ਕੱਦ ਕੁੱਦ ਬਹੁਤ ਚੰਗੇ ਨੇ ਕਰਮ ਵਾਲੀਆਂ ਦੇ।
ਹਾਂ, ਆ ਮੈਂ ਦੇਖ ਬਾਈ, ਥੱਲੋਂ ਦੇਖ ਕਿੰਨੀ ਸਾਫ ਥਣਾ ਦੀ ਸਾਫ ਮੈਂ ਹੋਣੀ ਚਾਹੀਦੀ ਬਾਈ, ਮੇਨ ਗੱਲ ਹੈ।
ਆਹ ਦੇਖੋ। ਹਾਂ,
ਜੇ ਥਣਾ ਨਹੀਂ ਮੈਂ ਸਾਫ ਆ, ਸਿੰਘ ਦੇਖ ਲਾ ਕਿਵੇਂ ਮੈਂ ਬਣੀ।
ਬਾਕੀ ਇਲਾਕੇ ਨੂੰ ਐਵੇਂ ਥੋੜੀ ਕਹਿੰਦਾ ਬਈ ਅਗਲਾ ਹਰਿਆਣਾ
ਬਾਕੀ ਬਈ ਕਾਲੀਆਂ ਜੰਮਣ ਵਰਗੀਆਂ ਪਈਆਂ ਨੇ ਆਪਣੇ ਲਈ, ਮੈਂ ਦੇਖ ਲਊ ਲਾਲ ਹੋਊ ਭੈਣ ਦੀ ਹੈ।
ਐਂ ਤਾਂ ਹੈਗੀ ਆ ਗਾਂ।
ਆ ਬਾਈ ਜਰਸੀ ਗਾਂ ਆ ਗਈ, ਸੂਈ ਹੋਈ ਆ, ਇਹ ਹੁਣ ਤਾਂ ਖਾਲੀ ਆ।
ਠੀਕ ਹੈ ਜੀ।
ਜਿਹੜਾ ਮ- ਬਾਈ ਚਾਹਵਾਨ ਹੋਵੇ ਜਰਸੀ ਦਾ, ਦੋ ਜਰਸੀਆਂ ਨੇ ਆ, ਤੀਜੀ ਐਚ ਐਫ ਭਲੂਣ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਹੈਗਾ ਪੰਦਰਾਂ ਸੋਲਾਂ ਲੀਟਰ ਤਿਆਰ ਹੈ ਥੱਲੇ।
ਪੰਦਰਾਂ ਸੋਲਾਂ ਲੀਟਰ।
ਹਾਂ, ਹੁਣ ਖਾਲੀ ਆ ਪਰ ਉਹਦਾ ਆਪ ਨਹੀਂ ਪਤਾ ਅੰਨੇ ਬਸ ਇੱਥੇ ਬਣਾ ਜਾਂਦੀ ਹੱਥ।
ਠੀਕ ਹੈ ਜੀ।
ਬਾਕੀ ਬਾਈ ਆਪਣੀਆਂ ਬਾਹਰੇ ਗਾਵਾਂ ਨੇ ਖੁੱਲੀਆਂ, ਟੌਪ ਟੌਪ ਦੀਆਂ ਗਾਵਾਂ ਨੇ, ਮੜੀ ਝਲਕ ਮਰਵਾ ਰਹੇ ਆ।
ਠੀਕ ਹੈ, ਠੀਕ ਹੈ ਜੀ। ਬਾਰੇ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ।
ਹਾਂ, ਪਰ ਝਲਕ ਮਰਵਾ ਰਹੇ ਆ ਬਈ ਕਿਹੜਾ ਉਹਨਾਂ ਨੇ
ਆਹ ਦੇਖੋ, ਹਰਿਆਣੇ ਦੀਆਂ ਮੱਝਾਂ ਬਹੁਤ ਚੰਗੀਆਂ ਖੜੀਆਂ ਨੇ ਬਾਈ ਲਵੇ। ਬਾਕੀ ਗਾਵਾਂ ਦਿਖਾਉਣੇ ਤੁਹਾਨੂੰ, ਤੁਹਾਨੂੰ ਗਾਵਾਂ ਵੀ ਦਿਖਾਉਣੇ ਆ ਬਾਈ ਲਵੇ।
ਬਾਈ। ਇਹ ਦੂਜਾ ਸੂਆ ਬਾਈ, ਤੇ ਐ ਲਾ ਲਾ ਵੀ ਇਹਦੇ ਥੱਲੇ ਅਠਾਰਾਂ ਤੋਂ ਵੀਹ ਲੀਟਰ ਦੁੱਧ ਤਿਆਰ ਆ ਕਰਮਾਂ ਦੇ ਲਈ।
ਹਾਂਜੀ, ਅਠਾਰਾਂ ਤੋਂ ਵੀਹ ਲੀਟਰ ਜੀ, ਸੂਈ ਸਵਾਈ ਆ।
ਹਾਂ, ਸੂਈ ਸਵਾਈ ਆ ਤੇ ਦੁੱਧ ਇਹਨੇ ਖਰੀ ਆ। ਹੁਣ ਵੀ ਲਵਾ ਹੈ, ਤੈਨੂੰ ਪਤਾ ਬਾਈ ਸੂਈ ਹੋਈ ਆ ਹਨਾ, ਆ ਚੋਈ ਹੋਈ ਆ।
ਪਹਿਲਣਾ ਬਾਈ। ਹਾਂਜੀ,
ਤੇ ਆ ਆ ਗਈ ਬੱਚੀ, ਇਹ ਬੱਚੀ ਵੀ ਕੱਲ ਹੀ ਉਹ ਆ, ਦੁੱਧ ਇਹ ਵੀ ਇੱਕੀ ਬਾਈ ਕਿਲੋ ਦੀ। ਆਹ ਕਰਮ ਵਾਲੀ ਬਾਈ ਦੇ ਦੂਗੀ ਪੱਚੀ ਤੋਂ ਪਲੱਸ।
ਇੱਕੀ ਬਾਈ। ਠੀਕ ਹੈ ਜੀ।
ਬਾਈ ਦੇ ਦੂਗੀ ਨਾ, ਇਹਦਾ ਨਹੀਂ ਪਤਾ ਬਾਈ ਤੀਹ ਲੀਟਰ ਦੇ ਦੇ ਕਰਮਾਂ ਦੀ। ਵੱਡੀ ਬੜੀ ਆ ਬਾਈ।
ਚੰਗੀ ਚੰਗੀ ਬਹੁਤ ਆ। ਪਹਿਲਣਾ ਬਾਈ ਇਹ।
ਹਾਂ ਬਾਈ, ਭਲੂਣ ਬੱਚੀ ਆ, ਥਣ ਥਣ ਬੜਾ ਚੰਗਾ ਬਾਈ, ਐ ਮੁੱਠੀ ਵਾਲਾ ਪਿਓਰ ਥਣ ਲੱਗਿਆ, ਕੋਈ ਇਹੀ ਗੱਲ ਨਹੀਂ।
ਠੀਕ ਹੈ ਜੀ। ਹਾਂ
ਆ ਲੈ ਗਾਵਾਂ ਆਪਣੇ ਕੋਲ ਸਾਰੀ ਚੰਗੀਆਂ ਨੇ ਬਈ, ਮਾੜੀ ਗਾਂ ਆਪਾਂ ਰੱਖਦੇ ਨਹੀਂ।
ਹਾਂਜੀ,
ਇਹ ਬੱਚੀ ਦੂਜਾ ਸੂਆ, ਕਰਮ ਵਾਲੀ ਦੁੱਧ ਐ ਲਾ ਲਾ ਵੀ ਤੀਹ ਲੀਟਰ ਦਾ ਖੁੱਲਾ ਦੁੱਧ।
ਠੀਕ ਹੈ ਜੀ।
नीचे लगाओ हाथ यार, पत्थर वाला
ਲੇਵਾ ਵੇਖ ਲੈ ਬਾਈ ਕਰਮ ਵਾਲੀ ਦਾ ਕੱਢ ਕੇ ਹੈ, ਕੱਢ ਕੇ ਜਰਾ।
ਤੀਹ ਲੀਟਰ ਦੇ ਦੂ। ਲੇਬਾ ਲੂਬੇ ਬੜੇ ਚੰਗੇ ਨੇ।
ਚੱਲ ਪੁੱਤ ਦੇਖ ਬਾਈ, ਇਹਨੇ ਬਾਈ ਤੀਹ ਲੀਟਰ ਦਾ ਦੁੱਧ ਦਾ ਗੱਲ ਹੀ ਕੀ ਆ।
ਹਾਂ,
ਹਾਂ, ਤਾਜ਼ੀ ਸੂਈ ਆ ਬਾਈ। ਇਹਦੇ ਮਗਰ ਕੀ ਆ ਕਲਾਸ?
उसका मगर डर मार के बैठी।
ਡੈਨਮਾਰਕਰ ਦੀ, ਡੈਨਮਾਰਕਰ ਦੀ ਵੱਛੀ ਆ। ਕਿਵੇਂ ਬਈ?
ਇਹ ਬਾਈ ਭਲੂਣ ਕੱਚੀ ਆ, ਇਹ ਬਾਈ ਸੂਈ ਹੋਈ ਹੈ ਮੇਰੇ ਹਿਸਾਬ ਨਾਲ।
हमारा यार डॉक्टर चर्ची
ਇਹ ਵੀ ਤੇ ਪੱਚੀ ਛੱਬੀ ਲੀਟਰ ਦੁੱਧ ਬਾਈ ਤਾਂ।
ਠੀਕ ਹੈ ਜੀ।
ਤੇ ਆਹ ਭਲੂਣ ਕੱਚੀ ਆ ਬਾਈ, ਜਿਹੜੇ ਬਾਈ ਨੇ ਆਇਆ ਵੀ ਸਾਹਮਣੇ ਆ ਦਸ ਦਿਨ
उठाओ यार, नीचा पकड़ा तुमने, क्या दिमाग दिमाग नहीं है।
ਹਾਂਜੀ,
ਕੱਚੀ ਵੱਸੀ ਹੈ, ਘੱਟੋ ਘੱਟ ਵੀਹ ਦਿਨਾਂ ਦੀ ਕੱਚੀ ਵਾ।
ਠੀਕ ਹੈ ਜੀ।
ਆ ਜਰਸੀ ਆ ਗਈ ਬਾਈ।
ਜਰਸੀ ਲੈਣੀ ਆ ਕਿਸੇ ਬਾਈ ਨੇ,
ਹਾਂ, ਗੱਭਣ ਵਾਲੀ ਜਰਸੀ, ਇੰਨੇ ਸਿਰੇ ਦੀ ਜਰਸੀ ਜਮੀ ਨਹੀਂ ਹੈਗੀ। ਆਹ ਭਲੂਣ ਬੱਚੀ ਆ ਬਾਈ।
ਇਹ ਵੀ ਦਿਨ ਲੈਂਦੀ ਆ।
ਹਾਂ, ਦਿਨ ਲੈ ਜੂ ਦੁੱਧ ਇਹ ਵੀ ਦੇ ਦੂ ਪੱਚੀ ਕਿਲੋ। ਤੇ ਬਾਕੀ ਬਾਈ ਆਹ ਆ ਗਈ ਇੱਕ ਬਹੁਤ ਸੋਹਣੀ ਗਾਂ ਬਾਈ, ਦੁੱਧ ਵੀ ਪੱਚੀ ਤੋਂ ਸਤਾਈ ਅਠਾਈ ਲੀਟਰ ਤੱਕ ਦੇ ਦੂਗੀ। ਤੇ ਬਾਕੀ ਬਾਈ ਗਾਵਾਂ ਹੁਣ ਇੰਨੀ ਇੱਕ ਹੋਰ ਪਾ ਦਾਂ। ਓਏ ਆ ਕੂਲਰ ਕਿਹਨੇ ਡੇਗਿਆ ਓਏ?
ਆਹ ਦੇਖੋ ਜੀ, ਆਹ ਵੀ ਜਰਸੀ ਵਾਲੀ ਟੌਪ ਦੀ ਆ ਦੋਸਤੋ।
ਓਏ ਇਹ ਇਹ ਇੱਕ ਇਹਨਾਂ ਦੀ ਵੀਡੀਓ ਪਾ ਦੇ ਭਾਈ।
ਆਹ ਦੇਖੋ, ਜਰਸੀ ਸਿਰੇ ਦੀ ਆ।
ਓਏ ਜਰਸੀ ਦਾ ਤਾਂ ਕੋਈ ਯਾਰ ਸਾਲਾ ਮੁੱਲ ਹੀ ਨਹੀਂ ਬਈ, ਹਰ ਇੱਕ ਗਾਹਕ ਆ ਬਈ ਇਹਦਾ। ਰੇਟ ਬਈ ਇਹਦਾ ਇੰਨਾ ਜਾਇਜ਼ ਆ ਕਿੰਨਾ ਹੈਲੋ। ਹਾਂ ਬਈ, ਓ ਯਾਰ, ਇਹਨਾਂ ਨੂੰ ਕਹੀ ਜਾਂਦਾ ਬਈ ਯਾਰ ਬੰਦੇ।
ਪਿੰਡ ਲੋਹਾਖੇੜਾ, ਜ਼ਿਲ੍ਹਾ ਸੰਗਰੂਰ। ਕਰ ਲਓ ਬਾਈ ਨਾਲ ਕਨੈਕਟ। ਜਿਹੜੇ ਬਾਈ ਵੀਡੀਓ ਨਾਲ ਆਪਣਾ ਪਹਿਲੀ ਵਾਰ ਜੁੜੇ ਨੇ, YouTube channel ਨੂੰ ਕਰ ਲਓ ਸਬਸਕ੍ਰਾਈਬ, Facebook page ਨੂੰ ਕਰ ਲਓ ਫੋਲੋ ਦੋਸਤੋ। ਪਿੰਡ ਲੋਹਾਖੇੜਾ ਬਾਈ ਦਾ, ਜ਼ਿਲ੍ਹਾ ਸੰਗਰੂਰ। ਜੇ ਕਿਸੇ ਬਾਈ ਨੇ ਇਹ ਜੀ ਆਪਣੇ ਕੋਲੋਂ ਐਡ ਕਰਵਾਉਣੀ ਆ, ਕਿਸੇ ਬਾਈ ਨੇ ਐਡ ਕਰਵਾਉਣੀ ਆ, ਬਾਹਠ ਅੱਠ ਬੱਤੀ ਜ਼ੀਰੋ ਦਸ ਪੰਦਰਾਂ। ਜੇ ਕਿਸੇ ਬਾਈ ਨੇ ਆਪਣੇ ਕੋਲੋਂ ਇਹ ਜੀ ਐਡ ਕਰਵਾਉਣੀ ਆ, ਬਾਹਠ ਅੱਠ ਬੱਤੀ ਜ਼ੀਰੋ ਦਸ ਪੰਦਰਾਂ, ਇਹ ਨੰਬਰ ਤੇ ਕਰ ਲਓ ਕਾਲ। ਦੇਖੋ ਵੀ।